ਕੈਂਪ ਵਾਲੇ ਦਿਨ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਉਣੀਆਂ, ਪ੍ਰਸ਼ਾਦਾ ਛਕਾਉਣਾ ਔਰ ਸੰਗਤ ਦੀਆਂ ਹੋਰ ਬਹੁਤ ਸਾਰੀਆਂ ਸੇਵਾਵਾਂ, ਲਾਈਨਾਂ 'ਚ ਖੜ੍ਹੇ ਕਰਨਾ, ਸਹੀ ਤਰੀਕੇ ਨਾਲ ਉਹਨਾਂ ਨੂੰ ਡਾਕਟਰਾਂ ਤੱਕ ਪਹੁੰਚਾਉਣਾ, ਉਹਨਾਂ ਦੇ ਵਿੱਚ ਡਿਊਟੀਆਂ ਲਾਉਂਦੇ ਨੇ ਵੀਰ ਹੁਣ। ਹਾਂਜੀ ਹਾਂਜੀ, ਲੋਹਟ ਬੱਦੀ ਵਾਲੀ ਸੰਗਤ ਦਾ ਜੀ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਜਿਹੜੇ ਮੇਰੇ ਵੀਰ ਆ ਕੇ ਸੇਵਾ ਕਰਾਉਂਦੇ ਨੇ, ਨਾਲ ਸਾਡੇ ਬੱਚੇ ਵੀ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਭੈਣਾਂ ਵੀ ਆਈਆਂ ਨੇ ਜੀ।
ਸਾਡੀਆਂ ਮਾਤਾਵਾਂ ਭੈਣਾਂ ਨੂੰ ਵੀ ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਲਗਾਤਾਰ ਲੰਬੇ ਸਮੇਂ ਤੋਂ ਇਹ ਸੇਵਾਵਾਂ ਨਿਭਾ ਰਹੇ ਹੋ ਜੀ, ਤੇ ਤੁਹਾਨੂੰ ਇੱਕ ਅਸੀਂ ਹੁਣ ਥੋੜ੍ਹੀ ਜਿਹੀ ਖੁਸ਼ਖਬਰੀ ਵੀ ਦੇਣ ਲੱਗੇ ਹਾਂ। ਅਸੀਂ ਉੱਥੇ ਸ਼ੈੱਡ ਪਾਉਣ ਲੱਗੇ ਹਾਂ ਹੁਣ ਤੁਹਾਡੇ ਵਾਸਤੇ, ਕਿਉਂਕਿ ਗਰਮੀ 'ਚ ਬਹੁਤ ਔਖਾ ਹੋ ਜਾਂਦਾ, ਅਸੀਂ ਵੀ ਸਮਝਦੇ ਹਾਂ।
ਅੱਛਾ ਜੀ। ਹਾਂਜੀ, ਔਖਾ ਹੁੰਦਾ ਜੀ। ਹਾਂਜੀ ਹਾਂਜੀ
ਪਰ ਜਿਵੇਂ ਜਿਵੇਂ ਥੋੜ੍ਹਾ ਥੋੜ੍ਹਾ ਕਰਕੇ ਕਰੀ ਜਾਂਦੇ ਹਾਂ ਜੀ, ਜਿਵੇਂ ਜਿਵੇਂ ਹੈ ਨਾ ਸੰਗਤ ਵੱਲੋਂ ਹੋਈ ਜਾਂਦਾ, ਮਾੜਾ ਮਾੜਾ ਕਦਮ ਅੱਗੇ ਵਧੀ ਜਾਂਦੇ, ਬੂੰਦ ਬੂੰਦ ਨਾਲ ਸਮੁੰਦਰ ਭਰਦਾ।
ਹਾਂਜੀ ਹਾਂਜੀ ਭਰਦਾ ਜੀ।
ਤੇ ਗੁਰੂ ਦੀ ਬੜੀ ਕਿਰਪਾ। ਦੇਖੋ, ਪਹਿਲਾਂ ਤੁਸੀਂ ਆਉਂਦੇ ਕਦੋਂ ਦੇ, ਪਹਿਲਾਂ ਟੈਂਟ ਲਾ ਕੇ ਆਪਾਂ ਕੈਂਪ ਲਾਉਂਦੇ ਸੀ ਨਾ, ਕਿੰਨੀ ਗਰਮੀ 'ਚ ਤਪਦੀ ਕਿਵੇਂ ਸੰਗਤ ਔਖੀ ਹੁੰਦੀ ਸੀ।
ਹਾਂਜੀ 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 ਹਾਂਜੀ
ਹੁਣ ਸ਼ੈੱਡ ਬਣ ਗਏ ਹਨਾ ਸੋਹਣੇ, ਚਲੋ ਮੀਂਹ ਕਣੀ ਦਾ ਵੀ ਔਖਾ ਨਹੀਂ ਹੁੰਦਾ।
ਹਾਂਜੀ ਹਾਂਜੀ
ਹੁਣ ਮੀਂਹ ਪੈਂਦਾ ਸਾਨੂੰ, ਨਹੀਂ ਤਾਂ ਕੈਂਪ ਹੀ ਕੈਂਸਲ ਕਰਨਾ ਪੈਂਦਾ ਸੀ। ਹੁਣ ਸ਼ੈੱਡ ਥੱਲੇ ਕੈਂਪ ਲੱਗ ਜਾਂਦਾ।
ਹਾਂਜੀ ਹਾਂਜੀ।
ਤੇ ਐਦਾਂ ਹੀ ਸਾਰੇ ਸਹਿਯੋਗ ਦੇ ਨਾਲ ਸਾਰਿਆਂ ਦੇ, ਤੇ ਤੁਹਾਡਾ ਬਹੁਤ ਸ਼ੁਕਰੀਆ। ਤੁਸੀਂ ਨਗਰ ਚੋਂ ਦੁੱਧ ਦੀ ਜਾਂ ਹੋਰ ਜ਼ਰੂਰਤ ਵਾਲੀਆਂ ਚੀਜ਼ਾਂ ਦੀ ਵੀ ਸੇਵਾ ਲੈ ਕੇ ਆਉਂਦੇ। ਸਭ ਤੋਂ ਵੱਡੀ ਗੱਲ ਆ ਵੀ ਐਡੇ ਵੱਡੇ ਰੂਪ ਦੇ ਵਿੱਚ ਤੁਸੀਂ ਇੱਥੇ ਸੇਵਾ ਕਰਾਉਣ ਆਉਂਦੇ ਹੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਾ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਲੋਹਟ ਬੱਦੀ ਤੋਂ, ਚੰਨਣਵਾਲ ਤੋਂ, ਹੋਰ ਕਿੰਨੇ ਪਿੰਡਾਂ ਦੇ ਨਾਮ ਲਈਏ ਜਿੱਥੋਂ ਸਾਡੇ ਕੋਲੇ ਵੀਰ ਭਰਾ ਆਉਂਦੇ ਨੇ, ਜਿਹੜੇ ਇੱਥੇ ਆ ਕੇ ਕੈਂਪ ਵਾਲੇ ਦਿਨ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਉਣੀਆਂ, ਪ੍ਰਸ਼ਾਦਾ ਛਕਾਉਣਾ ਔਰ ਸੰਗਤ ਦੀਆਂ ਹੋਰ ਬਹੁਤ ਸਾਰੀਆਂ ਸੇਵਾਵਾਂ, ਲਾਈਨਾਂ 'ਚ ਖੜ੍ਹੇ ਕਰਨਾ, ਸਹੀ ਤਰੀਕੇ ਨਾਲ ਉਹਨਾਂ ਨੂੰ ਡਾਕਟਰਾਂ ਤੱਕ ਪਹੁੰਚਾਉਣਾ, ਉਹਨਾਂ ਦੇ ਵਿੱਚ ਡਿਊਟੀਆਂ ਲਾਉਂਦੇ ਨੇ ਵੀਰ ਹੁਣੀ। ਤੇ ਇਹ ਬਾਈ ਹੁਣੀ ਸਾਰੇ ਇਸ ਕੈਂਪ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਸਾਡੇ ਨਾਲ ਡਿਊਟੀਆਂ ਨਿਭਾਉਂਦੇ ਨੇ, ਜਿਨ੍ਹਾਂ ਸਦਕਾ ਹਜ਼ਾਰਾਂ ਹੀ ਭੈਣ ਭਰਾ ਜਿਹੜੇ ਸੰਗਲਾਂ ਨਾਲ ਬੰਨੇ ਹੋਏ ਸੀ, ਅੱਜ ਉਹ ਠੀਕ ਹੋ ਰਹੇ ਨੇ। ਤੇ ਬਹੁਤ ਧੰਨਵਾਦ ਆ ਬਾਈ ਜੀ, ਸ਼ੁਕਰੀਆ ਵਾ। ਤੁਸੀਂ ਬੀਬੀਆਂ ਭੈਣਾਂ ਦਾ ਵੀ ਸਾਡੀਆਂ ਦਾ ਧੰਨਵਾਦ ਆ, ਬੱਚਿਆਂ ਦਾ ਵੀ, ਵੀ ਜਿਹੜਾ ਇਹ ਨਗਰ ਵੱਲੋਂ ਤੁਸੀਂ ਉਪਰਾਲਾ ਕਰ
ਜਿਹੜੇ ਆਪਣੇ ਇੱਥੇ ਵਾਲੇ ਮਰੀਜ਼ ਨੇ ਜੀ, ਉਹਨਾਂ ਖਾਤਰ ਬੀਬੀ ਸੁਖਦੀਪ ਕੌਰ ਵੱਲੋਂ ਜੀ ਘਰ ਦੇ ਬਿਸਕੁਟ ਘੱਟ ਮਿੱਠੇ ਵਾਲੇ ਉਹ ਖੜੇ ਨੇ।
ਜੀ। ਵਾਹਿਗੁਰੂ ਵਾਹਿਗੁਰੂ, ਧੰਨਵਾਦ। ਨਹੀਂ ਸੁਖਦੀਪ ਕੌਰੇ ਭਾਈ, ਸ਼ੁਕਰੀਆ, ਤੂੰ ਸੰਧਾਰਾ ਲੈ ਕੇ ਆਈ ਮੇਰੀ ਭੈਣ ਹੈ, ਸਾਡੀਆਂ ਭੈਣਾਂ ਵਾਸਤੇ, ਬੀਬੀਆਂ ਵਾਸਤੇ। ਬਹੁਤ ਬਹੁਤ ਧੰਨਵਾਦ, ਜਿਉਂਦੀ ਵਸਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।